ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੇ ਤੋਂ ਬਲੌਗ ਨਹੀਂ ਬਣਿਆ ਸੀ, ਕਈ ਦਿਨ ਹੋ ਗਏ ਸੀ। ਸਾਰਿਆਂ ਦੇ ਮੈਨੂੰ ਬਹੁਤ ਵਧੀਆ ਮੈਸੇਜ ਆਈ ਜਾਂਦੇ ਆ ਭੈਣਾਂ ਦੇ। ਤੇ ਫਰੈਂਡ, ਆਪਣੇ ਘਰੇ ਭੈਣਾਂ ਨੇ ਆਉਣਾ ਜੀ, ਮੇਰੀਆਂ ਸਹੇਲੀਆਂ ਨੇ ਇੱਥੋਂ ਬੀਬੀਆਣਾ ਚੌਕ ਬਠਿੰਡੇ ਤੋਂ। ਤੇ ਇੱਕ ਭੈਣ ਦਾ ਨਾਂ ਪ੍ਰਵੀਨ ਹੈ, ਇੱਕ ਜੋਤੀ ਹੈ। ਸ਼ਾਇਦ ਪ੍ਰਵੀਨ ਦਾ ਤਾਂ ਪਤਾ ਨਹੀਂ, ਮੈਨੂੰ ਲੱਗਦਾ ਆਊਗੀ ਕਿ ਨਹੀਂ। ਤੇ ਮੈਨੂੰ ਲੱਗਦਾ ਦੋਨੇ ਹੀ ਵੈਸੇ ਤਾਂ ਆਉਣਗੀਆਂ। ਤੇ ਮੈਂ ਗੋਭੀ ਬਣਾਤੀ ਹੈ ਜੀ, ਆਹ ਦੇਖੋ ਤਰੀ ਵਾਲੀ। ਫਰੈਂਡ, ਇੱਕ ਮਿੰਟ, ਇੱਧਰ ਆਪਾਂ ਗੋਭੀ ਬਣਾਈ ਹੈ ਫਰੈਂਡ ਤਰੀ ਵਾਲੀ। ਤੇ ਆਹ ਦੇਖੋ ਫਰੈਂਡ, ਗੋਭੀ ਦੇਖੋ ਜੀ ਤਰੀ ਵਾਲੀ। ਤੇ ਇਹ ਗੋਭੀ ਦੀ ਦਾਲ ਆ ਫਰੈਂਡ। ਤੇ ਹੁਣ ਮੈਂ ਆਟਾ ਗੁੰਨਣ ਲੱਗੀ ਆ। ਆਹ ਬਣਾਏ ਆਪਾਂ ਰਾਈਸ ਫਰੈਂਡ, ਕਿਉਂਕਿ ਹੁਣ ਮੈਨੂੰ ਸਾਰੇ ਕਹਿੰਦੇ, Kirna ਤੂੰ ਪੜ੍ਹੀ ਲਿਖੀ ਆ ਤੇ ਤੂੰ ਪੜ੍ਹੇ ਲਿਖੇ ਲੋਕਾਂ 'ਚ ਰਹਿੰਦੀ ਆ, ਤੇ ਤੂੰ ਨਾ ਹੁਣ ਇੰਗਲਿਸ਼ 'ਚ ਗੱਲ ਕਰਿਆ ਕਰੋ। ਤਾਂ I what your name, what your problem friend. ਆਪਾਂ ਰਾਈਸ ਬਣਾ ਤੇ ਇੱਧਰ ਰਾਈਸ ਬਣੀ ਜਾਂਦੇ ਆ। ਆਹ ਦੇਖੋ ਰਾਈਸ ਦਿਖਾਓ, ਹਜੇ ਫਰੈਂਡ ਬਣੇ ਨਹੀਂਗੇ। ਤੇ ਮੈਂ ਫਰੈਂਡ ਤੁਹਾਨੂੰ ਪਤਾ ਹੀ ਆ ਵੀ ਮੇਰਾ ਨਾ ਐਕਸੀਡੈਂਟ ਹੋ ਗਿਆ ਸੀਗਾ, ਤੁਹਾਨੂੰ ਦੱਸਿਆ ਹੀ ਸੀ ਪਹਿਲਾਂ ਵਾਲੇ ਬਲੌਗ 'ਚ। ਮੇਰੇ ਨਾ ਹਜੇ ਤੱਕ ਉਹ ਆਰਾਮ ਨਹੀਂ ਆਇਆ ਫਰੈਂਡ, ਉਹ ਚੋਟਾਂ ਨੂੰ ਹਜੇ ਮੇਰੇ ਆਰਾਮ ਨਹੀਂ ਆਇਆਗਾ, ਮੈਂ ਤਾਂ ਨਹੀਂ ਬਲੌਗ ਬਣਾਈ ਜਾਂਦੀ। ਤੇ ਬੰਦੇ ਦਾ ਸਰੀਰ ਵੀ ਅੰਦਰੋਂ ਕੰਪਲੀਟ ਹੋਣੀ ਚਾਹੀਦੀ, ਅੰਦਰੋਂ ਫੀਲਿੰਗ ਹੋਣੀ ਚਾਹੀਦੀ ਹੈ ਜੀ। ਤੇ ਹੁਣ ਮੈਂ ਆਟਾ ਛਾਣ ਰਹੀ ਹਾਂ। ਆਟੇ ਦੇ ਵਿੱਚ ਫਰੈਂਡ ਉਹ ਕਾਲੇ ਕਾਲੇ ਕੀ ਸੁਸਰੀਆਂ ਸੁਸਰੀਆਂ ਪੈ ਗਈਆਂ ਸੀਗੀਆਂ ਜੀ।
ਮੈਂ ਤੁਹਾਡੇ ਕਹਿਣ ਤੇ ਆਂਟੀ ਜੀ ਮੈਂ ਬਲੌਗ ਬਣਾ ਰਿਹਾ। ਅਨੀਤਾ ਸ਼ਰਮਾ ਜੀ ਸ਼ਾਇਦ ਆਂਟੀ ਦਾ ਨਾਮ। ਕਹਿ ਦੇ ਮੰਮੀ।
ਹਾਂਜੀ, ਅਨੀਤਾ ਮੈਡਮ ਜੀ, ਤੁਹਾਡੇ ਕਹਿਣ ਤੇ ਮੇਰੇ ਬੇਟੇ ਨੇ ਮੈਨੂੰ ਹੁਣ ਦੱਸਿਆ ਕਿ ਮੰਮੀ, ਅਨੀਤਾ ਆਂਟੀ ਜੀ ਮੈਸੇਜ ਕਰਕੇ ਕਿਹਾ ਉਹਨਾਂ ਨੇ। ਤੇ ਅਨੀਤਾ ਜੀ, ਤੈਨੂੰ ਲਵ you truck ਭਰ ਕੇ, ਤੇ ਕੁੱਕੀ ਕਮੇਟੀਆਂ ਵਾਲੀਏ, ਤੈਨੂੰ ਵੀ ਕੜਾਹਾ ਭਰ ਕੇ ਚੌਲਾਂ ਦਾ, ਮਿੱਠੇ ਚੌਲ ਤਰੀ ਵਾਲੇ। ਫਰੈਂਡ, ਇੱਕ ਮੈਂ ਤੁਹਾਨੂੰ ਗੱਲ ਦੱਸਦੀ ਆ, ਉਹਦੇ ਮੈਨੂੰ ਕੁੱਕੀ ਲੈ ਗਈ ਭਰਾਵਾ, ਉੱਥੇ ਪੈਲਸ 'ਚ ਤੀਆਂ ਦਾ ਪ੍ਰੋਗਰਾਮ ਸੀ। ਭਰਾਵਾ, ਤੁਸੀਂ ਜ਼ਿੰਦਗੀ 'ਚ ਪਹਿਲੀ ਵਾਰ ਦੇਖੀ ਹੋਊਗੀ ਮਿੱਠੀ ਕੜ੍ਹੀ ਫਰੈਂਡ, ਮਿੱਠੀ ਕੜ੍ਹੀ ਭਰਾਵਾ, ਮਿੱਠੀ ਕੜ੍ਹੀ ਸਾਨੂੰ ਤਾਂ ਪਲੇਟਾਂ 'ਚ ਪਾ ਪਾ ਫੜਾਤੀ। ਮੈਂ ਦੋ ਪਲੇਟਾਂ ਖਾ ਗਈ, ਵਿੱਚ ਉਹਦੇ ਪਰ ਚੌਲ ਸੀਗੇ ਤੇ ਉਹ ਅਸਲੀ ਮਿੱਠੇ ਚੌਲ ਤਰੀ ਵਾਲੇ ਸੀ ਫਰੈਂਡ। ਤੇ ਇੱਕ ਸੀਗੇ ਉਹ ਪੂੜੇ, ਉਹ ਤਾਂ ਮੈਂ ਖਾਧੇ ਨਹੀਂ, ਉਹ ਨਹੀਂ ਮੈਂ ਖਾਧੇ। ਤੇ ਇੱਕ ਗੁਲਗੁਲੇ ਜਿਹੇ ਦਿੱਤੇ ਸੀ, ਗੁਲਗੁਲੇ ਜਿਹੇ ਉਹਨਾਂ ਨੇ, ਗੁਲਗੁਲੇ ਜਿਹੇ ਮੈਨੂੰ ਪਤਾ ਨਹੀਂ ਵੀ ਕੀ ਸੀ, ਉਹ ਕਰਾਰੇ ਸੀਗੇ। ਤੇ ਘਰੇ ਆ ਕੇ ਜਦੋਂ ਮੈਂ ਇਹਨਾਂ ਨੂੰ ਦੱਸਿਆ ਤੇ ਕਹਿੰਦੇ ਉਹ ਸੀਗਾ ਉਹ ਸਨੈਕਸ, ਸਨੈਕਸ ਫਰੈਂਡ, ਸਨੈਕਸ। ਤੇ ਆਟਾ ਮੈਂ ਛਾਣਤਾ, ਜਿੰਨਾ ਕੁ ਗੁੰਨਣਾ ਓਨਾ ਕੁ ਆਪਾਂ ਪਾ ਲੈਂਦੇ ਆ। ਨੀ ਦਿਲ ਤੈਨੂੰ ਕਿੰਨਾ ਕਰਦਾ ਪਿਆਰ, ਮੈਂ ਕਿੰਜ ਦੱਸਾਂ ਬੋਲ ਕੇ, ਨੀ ਮੈਂ ਕਿੰਜ ਦੱਸਾਂ। ਆਪਾਂ ਤਾਂ ਪੀਤਾ ਹੀ ਨਹੀਂ, ਕਿਹੜੇ ਨੇ ਇਹ ਉਹ ਕੀਤਾ?
ਫਰੈਂਡ, ਉਹ ਮੇਰੀਆਂ ਛੋਟੀਆਂ ਭੈਣਾਂ, ਮੈਨੂੰ ਚਾਅ ਇੰਨਾ ਚੜ੍ਹਿਆ ਪਿਆ, ਛੋਟੀਆਂ ਭੈਣਾਂ ਆ ਰਹੀਆਂ ਆਪਾਂ ਨੂੰ ਮਿਲਣ ਵਾਸਤੇ ਤੇ ਆਪਾਂ ਵੀ ਉਹਨਾਂ ਨੂੰ ਦੇਵਾਂਗੇ ਫਰੈਂਡ, ਸੂਟ ਦੇਵਾਂਗੀ ਮੈਂ ਆਪਣੀਆਂ ਭੈਣਾਂ ਨੂੰ। ਕੋਈ ਗੱਲ ਨਹੀਂ, ਪ੍ਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਤੇ ਮੇਰਾ ਜੀ ਕਰਦਾ ਵੀ ਮੈਂ ਵੀ ਉਹਨਾਂ ਨੂੰ ਕੁਝ ਦੇਵਾਂ, ਉਹ ਮੇਰਾ ਬਹੁਤ ਕਰਦੀਆਂ। ਜਦੋਂ ਮੈਂ ਉਹਨਾਂ ਦੀ ਬੁਟੀਕ ਤੇ ਜਾਂਦੀ ਆ, ਕਿਧਰੇ ਮੈਨੂੰ ਮੋਮਸ, ਕਿਧਰੇ ਠੰਡੇ, ਕਿਧਰੇ ਡਿਊ, ਕਿਧਰੇ ਲੱਲੇ ਭੱਬੇ ਵਾਧੂ। ਫਰੈਂਡ, ਵਿਚਾਰੀਆਂ ਇੰਨੀ ਇੱਜ਼ਤ ਕਰਦੀਆਂ, ਕਹਿੰਦੀ Kirna ਘਰੇ ਚੱਲ, ਰੋਟੀ ਖਾ ਕੇ ਆਈ। ਤੇ ਮੈਂ ਵੇਲਾ ਬਹੁਤ ਇੱਜ਼ਤ ਕਰਦੀਆਂ ਤੇ ਮੈਂ ਵੀ ਹੁਣ ਆਉਣਗੀਆਂ, ਮੈਂ ਵੀ ਉਹਨਾਂ ਨੂੰ ਸੂਟ ਦੇਵਾਂਗੀ ਫਰੈਂਡ ਆਪਦੀ ਖੁਸ਼ੀ ਨਾਲ। ਤੇ ਬਹੁਤ ਵਧੀਆ ਮੈਨੂੰ ਚਾਅ ਚੜਿਆ ਪਿਆ ਗਾ ਤੇ ਤੁਹਾਨੂੰ ਵੀ ਮਿਲਾਵਾਂਗੇ ਆਪਾਂ ਜਦੋਂ ਆਉਣਗੀਆਂ ਨਾ ਤੇ ਮਿਲਾਵਾਂਗੇ। ਮੈਂ ਭੱਜ ਕੇ ਜਾ ਕੇ ਟੀਕਾ ਟਾਕਾ ਲਵਾ ਕੇ ਲਿਆਈ ਹਾਂ ਜੀ। ਮੇਰੇ ਲੱਤਾਂ ਬੁਰਾ ਹਾਲ ਹੈ ਤੇ ਮਾਸ ਪਾਟਿਆ ਹੋਇਆ ਗੋਡੇ ਦਾ, ਡਾਕਟਰ ਕਹਿੰਦਾ। ਤੇ ਉਹਨੇ ਟੀਕਾ ਟੂਕਾ ਵੀ ਲਾਇਆ ਵਿਚਾਰੇ ਨੇ ਤੇ ਹੁਣ ਦਵਾਈ ਵੀ ਦੇਤੀ, ਗੋਲੀਆਂ, ਉਹ ਮੈਂ ਲਊਂਗੀ। ਪਹਿਲਾਂ ਮੈਂ ਕਿਹਾ ਮੈਂ ਆਟਾ ਉਟਾ ਗੁੰਨ੍ਹਣਾ ਜਿਹੜਾ ਕੰਮ ਕਰਨ ਵਾਲਾ। ਤੇ ਫਰੈਂਡਾਂ ਨਾਲ ਗੱਲਾਂ ਬਾਤਾਂ ਤਾਂ ਹੁੰਦੀਆਂ ਹੀ ਰਹਿੰਦੀਆਂ। ਆਟੇ 'ਚ ਪੈ ਗਿਆ ਪਾਣੀ ਜ਼ਿਆਦਾ ਫਰੈਂਡ, ਇਹ ਬਣ ਗਿਆ ਪਾਣੀ ਵਾਲਾ ਆਟਾ। ਆਪਾਂ ਇੱਕ ਸੁੱਕਾ ਆਟਾ ਹੋਰ ਪਾਤਾ। ਤੇ ਕੋਈ ਗੱਲ ਨਹੀਂ, ਆਪਣੇ ਘਰੇ 8 ਫੁੱਟ ਦੀ ਫਰਿੱਜ ਆ ਫਰੈਂਡ, ਆਟਾ ਖਰਾਬ ਨਹੀਂ ਹੋਣ ਦਿੰਦੇ ਆਪਾਂ। 8 ਫੁੱਟ ਦੀ ਫਰਿੱਜ 'ਚ ਰੱਖਣਾ ਆਟਾ ਗੁੰਨ ਕੇ। ਹਾਂ, ਇਹ ਬਾਈ ਗੁਲਾਬ ਸਿੱਧੂ ਨੇ ਲੈ ਕੇ ਦਿੱਤੀ ਆ। ਗੁਲਾਬ ਸਿੱਧੂ ਕਲਾਕਾਰ ਵੱਡਾ ਬਾਈ ਸਾਡਾ, ਉਹਦੀ ਫਰਿੱਜ ਆ ਬਾਈ ਦੀ, ਮੇਰੀ ਮੂਰੀ ਹੈ ਨਹੀਂ ਫਰੈਂਡ, ਉਹਨਾਂ ਨੇ ਲੈ ਕੇ ਦਿੱਤੀ ਆ। ਆਹੋ, ਬਾਈ ਜਿਉਂਦਾ ਵਸਦਾ ਰਵੇ। ਆਹੋ, ਆ ਦੇਖੋ ਫਰੈਂਡ, ਮੇਰੇ ਘਰ ਵਾਲਾ ਮਾੜਾ ਜਿਹਾ ਦਿਖਾ ਦੇ। ਸਾਰੇ ਕਹਿੰਦੇ ਆ, ਸਾਰੇ ਕਹਿੰਦੇ ਆ ਫਰੈਂਡ ਬਲੌਗ ਚ ਨਹੀਂ ਲਿਆਉਂਦੀ ਮਾਸੀ ਮਾਸੜ। ਆ ਦੇਖ ਲਓ ਤੁਹਾਡਾ ਮਾਸੜ, ਦਿਖਾ ਦੇ ਮਾੜਾ ਜਿਹਾ ਮੂੰਹ। ਆ ਦੇਖੋ ਫਰੈਂਡ, ਮੇਰੇ ਘਰ ਵਾਲਾ ਕਿੱਡਾ ਸੋਹਣਾ, ਕਮੈਂਟਾਂ 'ਚ ਜ਼ਰੂਰ ਦੱਸਿਓ। ਕਰੀ ਮਾੜਾ ਜਿਹਾ ਬੱਬਾ ਜੀ ਕਰੀ ਕਰਦੇ। ਫਰੈਂਡ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਮੈਂ ਸੋਹਣੀ ਆ, ਇੱਧਰ ਕਰ, ਮੈਂ ਸੋਹਣੀ ਆ ਕਿ ਮੇਰੇ ਘਰ ਵਾਲਾ, ਮੇਰੇ ਹਸਬੈਂਡ ਸੋਹਣੇ ਆ। ਇਹ ਮੇਰਾ ਹਸਬੈਂਡ ਫਰੈਂਡ, ਇਹ ਵੀ ਬਾਈ ਗੁਲਾਬ ਸਿੱਧੂ ਦੇ ਘਰੇ ਕਈ ਵਾਰ ਜਾਂਦਾ ਹੁੰਦਾ ਐਲਟੀ ਬੋਲ ਲੈ ਕੇ, ਤੇ ਇਹਨੂੰ ਨਹੀਂ ਜਾਣਦਾ ਉਹ ਜਿੰਨਾ ਮੈਨੂੰ ਜਾਣਦਾ ਫਰੈਂਡ, ਜਿੰਨਾ ਮੈਨੂੰ ਜਾਣਦਾ। ਕਹਿੰਦਾ Kirna bathinda ਤੋਂ ਧੱਕ ਪਾਈ ਹੋਈ ਆ। ਆਪਣੇ ਖਾੜੇ ਲੱਗਣਗੇ ਬਾਈ ਥੋੜੇ ਦਿਨਾਂ ਨੂੰ, ਤੁਸੀਂ ਦੇਖੋਗੇ, ਠੀਕ ਆ? ਆਪਾਂ ਨੂੰ ਬਿੱਲ ਬੋਰਡ ਤੇ ਦੇਖੋਗੇ ਤੁਸੀਂ, ਬਿੱਲ ਬੋਰਡ ਤੇ ਚੱਕ ਦੇਣੇ ਫੱਟੇ। No tension, no problem, what your problem, no tension friend. ਤੇ ਮੇਰੇ ਹਸਬੈਂਡ ਤੁਸੀਂ ਅੱਜ ਦੇਖ ਹੀ ਲਏ, ਮੈਂ ਤੁਹਾਨੂੰ ਦਿਖਾ ਦਾਂ, ਤੁਸੀਂ ਬਹੁਤ ਦਿਨਾਂ ਦੇ ਮੈਸੇਜ ਕਰ ਰਹੇ ਸੀ। ਤੇ ਬਾਕੀ ਹੋਰ ਸੁਣਾਓ ਜੀ ਤੁਸੀਂ, ਘਰ ਪਰਿਵਾਰ ਸਾਰੇ ਠੀਕ ਆ ਜੀ? ਆਪਾਂ ਆਟਾ ਲਿਆ ਗੁੰਨ, ਇਹਨੂੰ ਆਪਾਂ ਹੁਣ ਕਰਾਂ ਕੱਢ ਕੇ ਰੱਖਦਾ ਡੱਬੇ 'ਚ ਫਰੈਂਡ। ਆ ਆਪਾਂ ਰੱਖਤਾ ਇਹਦੇ 'ਚ, ਇਹ 'ਚ ਪਾ ਦਾਂਗੇ ਆਪਾਂ ਪਾਣੀ। ਹੋ ਗਈ ਖਤਮ ਕਹਾਣੀ।
ਜਦੋਂ ਪਕਾਉਣੀ ਹੋਈ ਰੋਟੀ, ਉਦੋਂ ਕੱਢ ਲਾਂਗੇ ਆਪਾਂ ਬਾਹਰ ਫਰਿੱਜ ਚੋਂ ਆਟਾ। ਇੱਥੋਂ ਕਰ ਦਿੰਦੇ ਆਪਾਂ ਸਫਾਈ, ਕਿਉਂਕਿ ਮੈਨੂੰ ਗੰਦਗੀ ਭੈੜੀ ਲੱਗਦੀ ਆ ਬਹੁਤ ਜ਼ਿਆਦਾ। ਪਹਿਲਾਂ ਮੈਂ ਟੋਕਰਾ ਭਾਂਡਿਆਂ ਦਾ ਮਾਂਜਿਆ ਕੱਲੀ ਨੇ, ਬੋਤਲਾਂ ਲਾਈਆਂ ਫਰਿੱਜ 'ਚ ਭਰ ਭਰ ਕੇ। ਮੈਂ ਉਹੀ ਕਮਲੀ ਜਿਹੀ ਲੱਗਦੀ, ਮੈਂ ਕੰਮ ਬਥੇਰਾ ਕਰਦੀ ਆ ਫਰੈਂਡ।
ਕੰਮ ਬਹੁਤ ਕਰਦੀ ਮੇਰੀ ਮੈਮ। ਆ ਲੈ। ਦੇਖੋ, ਦੇਖੋ, ਇਹ ਭਾਂਡੇ ਮਾਂਜਣ ਦਾ ਤਰੀਕਾ।
ਬਾਕੀ ਫਰੈਂਡ ਤੁਹਾਨੂੰ ਦਿਖਾਵਾਂਗੇ, ਜਦੋਂ ਸਾਡੀਆਂ ਭੈਣਾਂ ਆ ਗਈਆਂ, ਉਹਨਾਂ ਦਾ welcome ਕਰਾਂਗੇ ਆਪਾਂ ਤੇ ਤੁਹਾਨੂੰ ਜ਼ਰੂਰ ਮਿਲਾਵਾਂਗੇ, ਠੀਕ ਹੈ ਜੀ। ਹੁਣ ਮੈਂ ਰਸੋਈ 'ਚ ਜਾ ਰਹੀ ਹਾਂ ਬਾਹਰ। ਜੀ ਫਰੈਂਡ, ਤੇ ਰਸੋਈ 'ਚੋਂ ਮੈਂ ਬਾਹਰ ਆ ਚੁੱਕੀ ਹਾਂ। ਖਾਣਾ ਮੈਂ ਖਾਣ ਲੱਗੀ ਹਾਂ ਜੀ। ਜਿਨ੍ਹਾਂ ਨੇ ਆਪਣੇ ਆਉਣਾ ਸੀ, ਰਿਸ਼ਤੇਦਾਰਾਂ ਨੇ, ਫਰੈਂਡਾਂ ਨੇ ਮੇਰੀਆਂ ਨੇ, ਉਹ ਆਈਆਂ ਨਹੀਂ ਜੀ, ਤੇ ਉਹ ਆਉਣਗੇ ਕੱਲ੍ਹ ਨੂੰ ਫਰੈਂਡ, ਉਹਨਾਂ ਨੂੰ ਕੋਈ ਕੰਮ ਪੈ ਗਿਆ ਸੀ। ਤੇ ਆਪਾਂ ਹੁਣ ਖਾਣ ਲੱਗੇ ਚੌਲ ਫਰੈਂਡ।
ਲੱਗਾ ਤਾਲਾ ਨਹੀਂ ਲੱਗੀ।
ਗੋਭੀ ਦੀ ਦਾਲ ਆ, ਇੱਧਰ ਚੌਲ ਆ, ਇੱਧਰ ਕੁੱਕੀ ਦਾ ਅਚਾਰ ਆ, ਟਮਾਟਰ ਵਾਲੀ ਦਾ। ਬਹੁਤ ਘੈਂਟ ਗੱਲਬਾਤ ਆ ਫਰੈਂਡ। ਗੋਭੀ ਤਰੀ ਵਾਲੀ ਸੀ ਫਰੈਂਡ, ਬਹੁਤ ਸਵਾਦ ਸੀ। ਚਾਰ ਪੰਜ ਰੋਟੀਆਂ ਖਾ ਗਈ ਮੈਂ ਇਦੋਂ ਪਹਿਲਾਂ। ਤੇ
ਤੈਨੂੰ ਕੇਰਲਾ ਛੱਡਣ ਵਾਲਾ ਓਏ, ਕੇਰਲਾ।
ਹੈਂ?
ਤੈਨੂੰ ਕੇਰਲਾ ਚ ਛੱਡਣ ਵਾਲਾ। ਖਾਣੇ ਵੀ ਨਹੀਂ ਆਂਦੇ। ਬੋਲ ਪਾ।
ਬੋਲਾਂ ਕਿ ਖਾਣਾ ਖਾਵਾਂ? ਮੇਰੇ ਫਰੈਂਡਾਂ ਨੂੰ ਪਤਾ ਹੀ ਆ ਵੀ ਖਾਣਾ ਖਾਣ ਲੱਗੇ ਬੋਲੀਦਾ ਨਹੀਂ ਹੁੰਦਾ। ਤੇ ਜੇ ਕਿਸੇ ਨੇ ਖਾਣੇ ਆ ਜੀ ਚੌਲ ਤਾਂ ਜ਼ਰੂਰ ਆਇਓ। ਮੈਨੂੰ ਲੱਗਦਾ ਮੇਰੇ ਕੀੜੀਆਂ ਲੜ ਗਈਆਂ ਭਰਾਵਾ। ਤੇ ਆਹ ਥਾਲੀ ਆਪਾਂ ਕਰਤੀ ਖਾਲੀ।
ਬਹੁਤ ਘੈਂਟ ਗੱਲਬਾਤ ਸੀ ਫਰੈਂਡ, ਗੋਭੀ ਤਰੀ ਵਾਲੀ ਬਹੁਤ ਸਵਾਦ ਬਣੀ ਸੀ। ਤੇ ਬਾਕੀ ਤੁਸੀਂ ਅੱਜ ਮੇਰੇ ਹਸਬੈਂਡ ਨੂੰ ਵੀ ਦੇਖੋ ਮੇਰੇ ਬਲੌਗ ਦੇ ਵਿੱਚ। ਤੇ ਮੇਰੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਹ ਖਾ ਲਏ ਆਪਾਂ ਚੌਲ, ਹੁਣ ਆਪਾਂ ਦੋ ਫੁਲਕੇ ਖਾਵਾਂਗੇ। ਗੋਭੀ ਦੀ ਦਾਲ ਨਾਲ ਦੋ ਫੁਲਕੇ ਬਚ ਗਏ ਆ, ਦੇਸੀ ਘਿਓ ਲਾਇਆ, ਕਿਉਂ ਛੱਡਣੇ ਆ। ਠੀਕ ਆ ਜੀ। ਬਾਏ ਬਾਏ ਫਰੈਂਡ, ਮਿਲਦੇ ਆ ਕੱਲ੍ਹ ਵਾਲੇ ਬਲੌਗ 'ਚ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਤੇ ਚੈਨਲ ਨੂੰ ਮੈਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਪੋਰਟ ਕਰਿਆ ਕਰੋ ਫਰੈਂਡ, ਮੇਰੇ ਲੜ ਗਈਆਂ ਗਿੱਟਿਆਂ ਤੇ ਕੀੜੀਆਂ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਤੇ ਬਾਏ ਬਾਏ।